ਇਸ ਗੱਲ ਇਹ ਨਹੀਂ ਜਾਂਦਾ ਕਿ ਕੀ ਨੂੰ ਟਾਰਗੇਟ ਕਰਨਾ ਸੀ ਨਹੀਂ ਕਰਨਾ ਸੀ ਮਗਰ ਇੱਕ ਗੱਲ ਬੜੀ ਸੁਪਸ਼ਟ ਹੈ ਕਿ ਪੰਜਾਬ 'ਚ ਲਾਅ ਔਰਡਰ ਦਾ ਕਲੈਪਸ ਹੈ ਜੀ ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ ਅਹ ਇੰਡੋਪਾਕ ਬਾਰਡਰ ਦਾ ਇਹ ਜ਼ਿਲ੍ਹਾ ਇਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲੀਅਰ ਹੈ ਔਰ ਕੱਲ ਪਰਸੋ ਵੀ ਜੋ ਹਾਦਸੇ ਹੋਏ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਚਾਟਾ ਸਾਹਿਬ ਕੇ ਸ਼ਰੇਆਮ ਗੋਲੀ ਚਲਨੀ ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ ਉਸ ਤੋਂ ਬਾਅਦ ਕਿਵੇਂ ਹਾਲਗੇਟ ਦੀ ਗੋਲੀ ਚਲਨੀ ਉਸ ਤੋਂ ਪਹਿਲਾਂ ਸ਼ੁਭਵੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਦਰਮੰਦਰ ਤੇ ਬੰਮਰ ਅਟੈਕ ਹੋਣਾ ਆਰਮੀ ਏਰੀਏ ਦਾ ਜਿਹੜਾ ਉਹ ਖਾਣਾ ਉੱਥੇ ਬੰਬ ਚੱਲਣਾ ਔਰ ਅੱਜ ਵਿਜੀਠਾ ਰੋਡ ਇੱਥੇ ਬੰਬ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ ਕਵਰ ਅਪ ਆਪਰੇਸ਼ਨ ਲਾਂਚ ਕਰਨਾ ਕਿੱਥੇ ਨਾ ਕਿੱਥੇ ਜਿਹੜੇ ਲੋਕ ਮਾਹੌਲ ਖਰਾਬ ਕਰਦੇ ਆ ਉਹਨਾਂ ਦੀ ਮਦਦ ਹੀ ਕਰਿਆ ਉਹਨਾਂ ਨੂੰ ਸਪੋਰਟ ਨਹੀਂ ਕਰਦੇ ਔਰ ਇਹਦਾ ਅਜੇ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕੀ ਜਨਾਬਾਂ ਚਾਏ ਹੋ ਜਖਮੀ ਹੋਇਆ ਹੈ ਚਾਏ ਉਹਦੇ ਤੇ ਬੰਮਛੀ ਦਾ ਜਾਤ ਦਾ ਵਿਸ਼ਾ ਮਗਰ ਕਿਵੇਂ ਭਗਵਾਨ ਸમાન ਆਪ ਦੀ ਕੁਰਸੀ ਬਚਾਈ ਰੱਖਣਗੇ ਇਹ ਕਮਾਲ ਦੀ ਗੱਲ ਦੀ ਹਰ ਤੁਸੀਂ ਅੱਜ ਦੇਖੋ ਜਿਹੜਾ ਕੱਲ ਅਸੀਂ ਕੋਸ਼ ਕੀਤਾ ਉਹ ਕਿਹੜਾ ਕੇਸ਼ੂ ਗੈਂਗਾ ਕਿ ਕੀ ਆ ਉਹ ਸਿਰਦਾ ਹੀ ਮੈਨੂੰ ਦ੍ਰਿੜਪਾ ਰਿਹਾ ਹੈ ਇਹ ਮਜੀਠੀਆ ਅਰਜਿੰਦਰ ਸਿੰਘ ਦੇ ਸਰਸੋਂ ਦੀ ਮਦਦ ਕਰਦਾ ਸੀ ਹਰਜਿੰਦਰ ਸਾਹ ਜਦੋਂ ਨਸ਼ੇ ਵਿੱਚੋਂ ਰੋਕਦਾ ਸੀ ਤਾਂ ਸੀ ਰੋਕਿਆ ਸੀ ਤੇ ਫਿਰ ਇਹ ਦੱਸਦੇ ਅਗਲਾ ਕਿੰਨੂ ਫੋਟੋ ਆਰਾਮ ਹੈ ਪਰ ਪੁੱਛ ਕੇ ਵੀ ਇਹ ਨਸ਼ੇ ਵਿੱਚੋਂ ਨਹੀਂ ਨਿਕਲਿਆ ਪਰ ਸਾਹ ਦਾ 112 ਜਿਵੇਂ ਮਜੀ ਗਰਾਊਂਡ ਜੀਰੋ ਜਿੱਥਾ ਆਏ ਅਸਲੀਅਤ ਜੀ ਸਾਬ ਜੀ ਅਸਲੀਅਤ ਆ ਜਿਹੜਾ ਆ ਗਿਆ ਕਮਿਸ਼ਨਰ ਪੁਲਿਸ ਜੋ ਮਰਜੀ ਡਰਾਮਾ ਕੋਲਰ ਸਾਹਿਬ ਰਕੀ ਜਾਣ ਮਗਰ ਅਸਲੀਅਤ ਇਹ ਆ ਅਸਲੀਅਤ ਚਾਦੇ ਸਾਹਿਬ ਕੇ ਹਰ ਜਿੰਦ ਕਰਸੋ ਦਾ ਮਰਦਨਾ ਔਰ ਅਸਲੀਅਤ ਜੋ ਕੱਲ ਹਾਲ ਗ੍ਰੇਟ ਚ ਮਰਡਰ ਹੋਇਆ ਹੈ ਜਾਂ ਦਰਬਾਰ ਸਾਹਿਬ ਕੇ ਗੋਲੀ ਚੱਲੀਆ ਜਾਂ ਠਾਕਰ ਦਵਾਰੇ ਮੰਦਰ ਬੰਮ ਫਟਿਆ ਜਾਂ ਰੰਗੀਤ ਐਵੇਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁੰਟਾਲਾ ਚੌਕੀ ਜਿਹੜਾ ਆਰਮੀ ਏਰੀਏ ਦੇ ਨੇੜੇ ਆ ਉੱਥੇ ਬੰਮ ਫਟਿਆ ਜਿਹਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ ਅਸਲੀਅਤ ਇਹ ਆ ਹਰ ਵਾਰੀ ਜਿਹੜਾ ਬੰਦੇ ਨੂੰ ਡੈਟੋ ਹੋਣਾ ਚਾਹੀਦਾ ਸੀ ਕੋਈ ਨਹੀਂ ਹੋਇਆ ਜਾਤੋ ਪਿਆ ਸਮਾਪੁਰਖੇ ਦੀ ਹਾਲੇ ਨਾ ਪਛਾਣ ਨਹੀਂ ਹੋਈ ਕੰਪਟੈਂਸ ਹੈ ਜੀ ਪੁਲਿਸ ਦਾ ਬੇਲੀਅਰ ਹੈ ਲਾਅ ਔਰ ਆਰਡਰ ਦਾ ਇੰਟੈਲੀਜੈਂਸ ਦਾ ਭਗਵੰਤ ਸਮਾਨ ਔਰ ਕਮਿਸ਼ਨਰ ਪੁਲਿਸ ਉਹ ਨਾ ਦੇ ਹੈਂਡ ਵਿੱਚ ਚੁਲੇ ਆਂ ਆਹ ਲੈ ਕੇ ਖੰਭਾ ਆਉਂਦਾ ਲੈ ਕੇ ਗਏ ਔਰ ਇਸ ਵਾਰin ਪੰਜਾਬ ਉਹ ਤਾਂ ਦੇਖੀਗੇ ਆ ਜੀ ਕਿ ਜੇ ਸਵਾਲੀ ਆਪ ਤੇ ਸਮਾਨ ਲਈ ਆਪ ਜਿੰਮੇ ਆ ਰਿਹਾ ਭਗਵੰਤ ਮਾਨ ਦਾ ਹੈਲੀਕਾਪਟਰ ਤੇ ਹੁੰਦਾ ਹੈ ਹੈਲੀਕਾਪਟਰ ਹੀ ਸੇਫ ਉਡਰ ਰਿਹਾ ਲੋਕਾਂ ਦਾ ਰੋਜ ਜਵਾਬ ਦੇ ਕਿੰਨੇ ਦਾ ਮੋੜਾ ਜੇ ਕਰ ਦੱਦਿਓ ਕਿ ਪੂਰੀ ਘਰਾਂ ਨੂੰ ਕਿਸੇ ਕਿਦਾਂ ਦੇਣਗੇ ਮੈਂ ਗੰਜਮ ਕਰਦਾ ਜੀ ਮੈਂ ਇਸ ਘਟਨਾ ਨੂੰ ਔਰ ਇਹ ਬੜਾ ਸਿਕਿਉਰਿਟੀ ਦਾ ਲੈਬਸ ਹੈ ਬੇਰੀਅਰ ਹੈ ਕੋਲਾਪਸ ਹੈ ਔਰ ਭਗਵਾਂਤਮਾਨ ਸਿੰਧਿਆ ਜ਼ਿੰਮੇਵਾਰ ਹੈ ਜੀ ਔਰ ਇਸ ਬੋਮ ਅਟੈਕ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਆ ਉਹ ਤਾਂ ਬਾਅਦ ਚ ਤਸਵੀਰਾਂ ਆ ਗਈਆਂ ਜਿਹੜੇ ਜਖਮੀ ਦੀ ਗਵਾ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜਖਮੀ ਹੋਇਆ ਸੀ ਉਹ ਤੁਸੀਂ ਮੋਟੋ ਹੁੰਦੀ ਆਲੀ ਉਹ ਤੁਸੀਂ ਬਹੁਤ ਹੋ ਗਈ ਪਰ ਗਦਾਹੀ ਗੱਲ ਆ ਮਗਰ ਅਕਸਰੀ ਇਹ ਤੇ ਆ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਬਾਕੀ ਚੌਕੀਆਂ ਦੇ ਧਮਾਕੇ ਸਰਕਾਰ ਰਾਜ ਕਰਾ ਰਹੇ ਹੈ ਜਾ ਰਹੇ ਹੋਏ ਹੈ ਪੁਲਿਸ ਕੀ ਆ ਰਹੀ ਹੈ ਸਾਹਿਬ ਜੀ ਦੇਖੋ ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ ਬਾਅਦ ਕੇ 10 ਮਿੰਟਾਂ ਕੇ ਕਿੰਨੇ ਅਸੀਂ ਲੱਭ ਲਿਆ ਸਭ ਕੁਝ ਕਿ ਫੈਲਾ ਤੁਸੀਂ ਫੈਲਾ ਨਹੀਂ ਚਾਹੁੰਦੇ ਸੀ ਕੀ ਚੱਕਰ ਹੈ ਮਤਲਬ ਬਾਏ 3 ਬਾਅਦ ਕੀ ਹਰਕਤਾਂ ਆ ਰਹੀ ਹੈ ਪਹਿਲਾਂ ਕਿਥੇ ਸੁੱਤੀ ਹਰਿੰਦਰ ਸਿੰਘ ਸੋ ਦਾ ਕਤਲ ਹੋਇਆ ਉਹ ਹਾਲਜਾ ਪਤਨ ਹੋਇਆ ਹੈ ਪਤਨੀਆਂ ਵੀ ਕੁਛ ਛੇੜ ਪਈਆਂ ਤੁਸੀਂ ਸੀਐਮ ਦਾ ਫੇਲੀਅਰ ਹੈ ਸੀਐਮ ਸ਼ੁਡ ਰਿਜ਼ਾਈਨ ਲੋਰ ਆਰਡਰਲੀ ਉਹ ਸਿੱਧੇ ਜਿੰਮੇ ਆ ਰਿਹਾ ਉਹ ਹੈਂਡਪਿਕ ਅਫਸਰ ਲਾ ਰਿਹਾ ਜਿੰਨਾ ਤੋਂ ਲੋਰ ਆਰਡਰ ਕੰਟਰੋਲ ਨਹੀਂ ਹੋ ਰਿਹਾ ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ ਲੋਰ ਆਰਡਰ ਸਿਚੁਏਸ਼ਨ ਕਾਲਪਸ ਹੈ ਔਰ ਕੱਲ ਵੀ ਜਿਹੜਾ ਹਰਜਿੰਦਰ ਸੋ ਦਾ ਮਰਡਰ ਹੋਇਆ ਅੱਜ ਉਹਨਾਂ ਨੇ ਜ਼ਿੰਮੇਵਾਰੀ ਸ਼ਰਿਆਂ ਪੋਸਟਪਾਕ ਦੇ ਫੇਰ ਲਈ ਹੈ ਕਿ ਮਜੀਦੀਆ ਇਹਨਾਂ ਦੀ ਮਦਦ ਕਰਦਾ ਸੀ ਹਰਿੰਦਰ ਚੌਧਰੀ ਹਰਿੰਦਰ ਚੌਧਰੀ ਨੱਸੀਆਲਿਆਂ ਨੂੰ ਖੜਾਉਂਦਾ ਸੀ ਅਸੀਂ ਇਹਨੂੰ ਠੋਕਿਆ ਤੇ ਗਾ ਕਿ ਇਹਨੂੰ ਠੋਕ ਲੈ ਦੱਸ ਦਿਓ ਭਾਈ ਜਿੱਦਿਹਾ 로ਡ ਵੀ ਵਿੱਚ ਇਹਨੂੰ ਜਲਾ ਇੱਥੇ ਚੌਂਸੀ